किले वगैरह जो है वो ऐसे पहाड़ बन गए हाँ। जब पूछा लाएगा पूरी जमीन ठीक है झांसी रानी की ही झांसी रानी ने बनाया है झांसी दी रानी ने बनाया हाँ। सी अच्छा जी हमने खाली किया था ना है। हाँ इसमें एक रुपया मिला था ना जी उसमें उसका नाम लिखा था झांसी रानी का झांसी दी रानी था तो बना उसका है झांसी दी रानी का ना ਇਹ ਜਿਤਨੀ ਵੀ ਪਾਰ ਜ਼ਮੀਨਾਂ ਹੈ ਨਾ ਹਾਂਜੀ ਇਹ ਰਿਜਵਾਰਡ ਇੱਕ ਟਾਈਮ ਪੀ ਇਹ ਉੱਪਰ ਵੀ ਜਾਂ ਜਾਂ ਵੀ ਉੱਪਰ ਮਹਿਲ ਸਰਾਣੀ ਰਾਜੇ ਦਾ ਅੱਛਾ ਜੀ ਅੰਗਰੇਜ਼ੋ ਕੋ ਟਾਈਮ ਪਰ ਅੰਗਰੇਜ਼ੋ ਕੋ ਟਾਈਮ ਸਸੀ ਕਾ ਜੀ ਮੈਂ ਤਾਂ ਦਾ ਆਪਣਾ ਕਰਮਵੀਰ ਜਿਦਾ ਤੁਹਾਨੂੰ ਪਤਾ ਕਿ ਅਸੀਂ ਹਿਮਾਚਲ ਚ ਘੁੰਮ ਰਹੇ ਆ ਅੱਜ ਜਾ ਰਹੇ ਆ ਅਸੀਂ ਚਾਂਸੀ ਦੇ ਰਾਣੀ ਦੇ ਤਲਾਬ ਦਾ ਜੀ ਹਾਂ ਅੰਕਲ ਜੀ ਸਾਡੇ ਨਾਲ ਆ ਹਾਂਜੀ ਇਹ ਸਾਨੂੰ ਲੈ ਕੇ ਜਾਣਗੇ 7000 ਫੁੱਟ ਹਨ ਅੰਕਲ ਜੀ ਹਾਂਜੀ ਹਾਂਜੀ 7000 ਫੁੱਟ ਤੇ ਚਾਂਸੀ ਦੀ ਰਾਣੀ ਦਾ ਤਲਾਬ ਆ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਦਾ ਤਲਾਬ ਸੀਗਾ ਉਹ ਜਦੋਂ ਚਾਂਸੀ ਦੀ ਰਾਣੀ ਇੱਥੇ ਆਈ ਸੀਗੀ ਉਸ ਟਾਈਮ ਦੇ ਵਿੱਚ ਤਾਂ ਉਹਦੇ ਵੱਲੋਂ ਤਲਾਬ ਬਣਿਆ ਤੇ ਉਹਦੇ ਚੋਂ ਸਿੱਕੇ ਵੀ ਮਿਲੇ ਚਾਂਸੀ ਦੀ ਰਾਣੀ ਦੇ ਹਨਾ ਅੰਕਲ ਜੀ ਇਦਾਂ ਹੀ ਆ ਹਾਂਜੀ ਹਾਂਜੀ ਉਹਦਾ ਨਾਮ ਹੀ ਲਿਖਾਤਾ ਬੋਲਿਆ ਅੱਛਾ ਨਾ ਠੀਕ ਆ ਸਿੱਕੇ ਵਿੱਚ ਸਿੱਕੇ ਵਿੱਚ ਨਾਮ ਲਿਖਾਤਾ ਉਸਕਾ ਚਾਂਸੀ ਦੀ ਰਾਣੀ ਦਾ ਤੇ ਉਸ ਟਾਈਮ ਉਹਦਾ ਸਿੱਕਾ ਚੱਲਦਾ ਹੁੰਦਾ ਸੀ ਉਸ ਸਮੇਂ ਚ ਹਨਾ ਤੇ ਚਲਾਂਗੇ 7000 ਫੋਟੋ ਆ ਜੀ ਇਹ ਕਾਫੀ ਆ ਇਹ ਗੱਦੀ ਲੋਕਾਂ ਦਾ ਏਰੀਆ ਆ ਤੇ ਅੰਕਲ ਜੀ ਖੁਦ ਗੱਦੀ ਆ ਇੱਕ ਤੇ ਗੱਦੀ ਲੋਕਾਂ ਦੇ ਜਿਹੜੇ ਘਰ ਬਾ 7 7000 ਫੁੱਟ ਦੇ ਉੱਪਰ ਆ ਤੇ ਚਲਾਂਗੇ ਉੱਥੇ ਜਾ ਕੇ ਗੱਲਬਾਤ ਵੀ ਕਰਾਂਗੇ ਜਿਹੜੇ ਸਿਆਣੇ ਬਜ਼ੁਰਗੋ ਆ ਕੋਈ ਕਹਿੰਦਾ ਰਾਜੇ ਦਾ ਤਲਾਬ ਆ ਉਹ ਤੇ ਰਾਜੇ ਵੱਲੋਂ ਮੁੜ ਕੇ ਸਾਂਭਿਆ ਗਿਆ ਸੀ ਪਹਿਲਾਂ ਚਾਂਸੀ ਦੀ ਰਾਣੀ ਦਾ ਤਲਾਬ ਸੀ ਉਹ ਤੇ तकरीबन ਕਹਿੰਦੇ ਆਪਣੇ ਆਪ 7 8 ਫੁੱਟ ਤੋਂ ਪਾਣੀ ਨਿਕਲਦਾ ਵਿੱਚੋਂ ਚਲੋ ਦੋਸਤੋ ਚੈਨਲ ਨੂੰ ਵੱਤ-ਵੱਤ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ ਸੋਹਣੀਆਂ ਸੋਹਣੀਆਂ ਬਾਦੀਆਂ ਤੇ ਤੁਸੀਂ ਦੇਖ ਲਓ ਆ ਨਜ਼ਾਰੇ ਆ ਹਿਮਾਚਲ ਦੇ ਜਿਹੜੇ ਤੁਸੀਂ ਦੇਖ ਰਹੇ ਆ ਇਹਨਾਂ ਪਹਾੜਾਂ ਦੇ ਵਿੱਚ ਲੋਕ ਰਹਿੰਦੇ ਆ ਇਹ ਗੱਦੀ ਲੋਕ ਰਹਿੰਦੇ ਆ ਇਹਨਾਂ ਪਹਾੜਾਂ ਦੇ ਵਿੱਚ ਕਿ ਕਿੰਨਾ ਇਹਨਾਂ ਦਾ ਜੀਵਨ ਔਖਾ ਹੋਊਗਾ ਅੰਕਲ ਜੀ ਕੈਸੇ ਗੁਜ਼ਾਰਾ ਕੈਸੇ ਕਰਦੇ ਹੋ ਗੁਜ਼ਾਰਾ ਤਾਂ ਮੁਸ਼ਕਲ ਆ ਬਈ ਤੇ ਰੋਡ ਬਣਾ ਤਾਂ ਇਹ ਬੜਾ ਮੁਸ਼ਕਲ ਹੁੰਦਾ ਸੀ ਨਾ ਅੱਛਾ ਪਹਿਲੇ ਰੋਡ ਨਹੀਂ ਥਾ ਜੀ ਨਾ ਫੇਰ ਜਾਣਾ ਪੜਦਾ ਥਾ ਅੱਛਾ ਜੀ ਬੱਚੇ ਪੈਦਲ ਜਾਂਦੇ ਥੇ ਠੀਕ ਹੈ ਤੇ ਬਈ ਅਬ ਤਾਂ ਰੋਡ ਮਾਣਾ ਥੋੜੇ ਸੁਖਤ ਬਣ ਗਈ ਹੈ ਨਾ ਠੀਕ ਹੈ ਤੋ ਲੋ ਦੋਸਤੋ ਸ਼ੁਰੂਆਤ ਆ ਸਫਰ ਦੀ ਸੋਹਣੀਆਂ ਸੋਹਣੀਆਂ ਬਾਦੀਆਂ ਦੇ ਮੋੜ ਤੁਸੀਂ ਦੇਖ ਰਹੇ ਹੋ ਇਹ ਹਿਮਾਚਲ ਦੀ ਧਰਤੀ ਆ ਹਿਮਾਚਲ ਦੀ ਧਰਤੀ ਕਾਂਗੜਾ ਹਨਾ ਅੰਕਲ ਜੀ ਹਾਂਜੀ ਅੰਕਲ ਤੇ ਸੋਹਣੇ ਸੋਹਣੇ ਬਲੌਗ ਆਉਣਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਚਾਂਸੀ ਦੀ ਰਾਣੀ ਦੇ ਤਲਾਬ ਦੇ ਤੇ ਚੱਲਦੇ ਆ ਤੁਸੀਂ ਦੇਖੋ ਕਹਿੰਦੇ ਤੇ ਭਾਲੂ ਬਹੁਤ ਆ ਹਨਾ ਅੰਕਲ ਜੀ ਭਾਲੂ ਹੈਗਾ ਭਾਲੂ ਬਹੁਤ ਉੱਤੇ ਆ ਰਹੇ ਕੋ ਅੱਛਾ ਤੇ ਬਾਗ ਬਾਗ ਵੀ ਬਹੁਤ ਉੱਤੇ ਆ ਰਹਾ ਜੰਗਲਾ ਨੇ ਅੱਛਾ ਜੰਗਲ ਆ ਇਹ ਸਾਰਾ ਹੀ ਜੰਗਲ ਦੇ ਵਿੱਚ ਤਲਾਬ ਆ ਝਾਂਸੀ ਦੀ ਰਾਣੀ ਦਾ ਤੇ ਆ ਸੜਕਾਂ ਦਾ ਸੜਕ ਦਾ ਵੱਡੀ ਗੱਡੀ ਕਰਕੇ ਕੱਟ ਕੱਟ ਮੁੜਦੀ ਆ ਇਦਾਂ ਵੱਡੀ ਗੱਡੀ ਕਰ ਮੁੜਦੀ ਆ ਹਾਂ ਆ ਦੇਖੋ ਇਹ ਰਸਤੇ ਅੰਕਲ ਜੀ ਕਹਿੰਦੇ ਹੁਣ ਬਣੇ ਆ ਪਹਿਲਾਂ ਤਾਂ ਕੁਝ ਵੀ ਨਹੀਂ ਹੁੰਦਾ ਸੀ ਤੇ ਅੰਕਲ ਜੀ ਹਾਂ ਸਾਡੇ ਵਿੱਚ ਉੱਥੇ ਵੀ ਜੀ ਠੀਕ ਆ ਦੋਸਤੋ ਤਕਰੀਬਨ 7000 ਫੁੱਟ ਦੀ ਉਚਾਈ ਤੇ ਖੜੇ ਆ ਗੱਡੀ ਲੋਕਾਂ ਦਾ ਪਿੰਡ ਆ ਕਾਂਗੜਾ ਡਿਸਟ੍ਰਿਕਟ ਦੇ ਵਿੱਚ ਤੁਸੀਂ ਜਿਹੜਾ ਅਸੀਂ ਉੱਪਰ ਦੇਖਣ ਆਏ ਆ ਸਦੀਆਂ ਪੁਰਾਣਾ ਰਾਜ ਦਾ ਤਲਾਵਾ ਕਹਿੰਦੇ ਕਮ ਸੇ ਕਮ ਹਜ਼ਾਰ ਸਾਲ ਪੁਰਾਣਾ ਸਾਹਮਣੇ ਛੋਟੇ ਛੋਟੇ ਘਰ ਹੋ ਗਏ ਇੰਨੀ ਹਾਈਟ ਆ ਇਹ ਤੇ ਇਸ ਹਾਈਟ ਦੇ ਉੱਪਰ ਇਹ ਗੱਦੀ ਲੋਕਾਂ ਦੇ ਘਰ ਡਬਲ ਸਟੋਰੀ ਆ ਤੇ ਤੁਹਾਨੂੰ ਮੈਂ ਘਰ ਵੀ ਦਿਖਾਉਣਾ ਆ ਭਾਈ ਚਲ ਜੀ ਮੜਾ ਜੀ ਤੇ ਅੰਡਰਗਰਾਉਂਡ ਮਤਲਬ ਤੁਸੀਂ ਦੇਖ ਲਓ ਅੰਦਰ ਦੀ ਦਰਵਾਜ਼ੇ ਰਾਹੀਂ ਆ ਜਾਂਦਾ ਆ ਇਹ ਅਗੱਦੀ ਲੋਕਾਂ ਦਾ ਨਾ ਜਿਹੜਿਆ ਰਹਿਣ ਸਹਿਣ ਵਾ ਸਾਡੇ ਲੋਕ ਗੁੱਠੀਆਂ ਬਣਾ ਕੇ ਖੁਸ਼ ਨਹੀਂ ਹੈਗੇ ਪਰ ਇਹਨਾਂ ਦੇ ਘਰ ਦੇਖੋ ਤੁਸੀਂ ਆਹ ਦੇਖੋ ਆਹ ਦੇਖੋ ਆਜੋ ਵੀਰੇ ਉੱਪਰ ਵੀਰੇ ਕਿੰਨਾ ਪੁਰਾਣਾ گاਉਂ ਹੈ ਜੀ ਇਹ ਤਾਂ ਬਹੁਤ ਪੁਰਾਣਾ ਹੈ ਕਾਫੀ ਪੁਰਾਣਾ ਤੇ ਜੀ ਜੋ ਘਰ ਹੈ ਇਹ ਤਾਂ ਉਸ ਟਾਈਮ ਤੋਂ ਪੈਦਾ ਵੀ ਨਹੀਂ ਹੋਏ تھے ਉਸ ਸਮੇਂ ਦਾ ਹੈ ਐਸੀ ਹੈ ਨਾ तो अभी भी ऐसे मेंटेन किया हुआ है ऐसे ही रखा है तो लोगों का गांव है जी। कम से कम सात हजार फीट पर है जी अंजी जी क्योंकि जो नीचे गांव है ये गोपालपुर वो कम से कम ऐसे निकल आज ऊपर आ जाओ दोस्तों आज फूल है ना देखो भाई किसके फूल हैं जी ये बड़ा फूल होते हैं इसका क्या बनता है इसका जूस वगैरह बनता है चटनी भी बनती है किस काम आता है जी ये इतनी मतलब बढ़िया चीज है ये मतलब ठंडा देते हैं जैसे जूस पीते हैं ना हाँ जी गर्मियों में इसका जूस पी तो बहुत ठंडक मिलती है ठंडक मिलती हाँ। है जैसे गुलाब जल होता है हाँ उसका है ना उस आगे बनता है ठीक है ये ठंडा बहुत होता है ठंडा होता है और क्या फ़ायदे हैं इसके इसके फ़ायदे जैसे भोलेनाथ है उनकी स्पेशल चीज़ है किसका भोलेनाथ भोलेनाथ अच्छा भोलेनाथ की स्पेशल चीज़ है ना क्या बात है ਠੰਡੀ ਰੱਖਦਾ ਮਨ ਸਰੀਰ ਨੂੰ ਨਾ ਜੇ ਤੁਸੀਂ ਦੇਖ ਲਓ ਸਾਹਮਣੇ ਛੋਟੇ ਛੋਟੇ ਘਰਾਂ ਦੇ ਵਿੱਚ ਹੀ ਰਹਿਣਾ ਅਸੀਂ ਕੋਠੇ ਤੇ ਖੜੇ ਆ ਟੌਪਕਾ ਤੇ ਸਾਹਮਣੇ ਦੇਖ ਲਓ ਪਹਾੜ ਤੇ ਇੱਥੇ ਜੋ ਇਤਿਹਾਸ ਹੈ ਇਹਨਾਂ ਨੇ ਕੱਲੀ ਕੱਲੀ ਹੈ ਨਾ ਬਾਗੀਚੀ ਆ ਇੱਕ ਰਾਜੇ ਦਾ ਵੀਰੇ ਕਿੰਨੀ ਕੁ ਦੂਰ ਹੈ ਜਿਹੜਾ ਤਲਾਬ ਆ ਇਹ ਕਲਾਬੇ ਨੀਚੇ ਆ ਨੀਚੇ ਦਾ ਇਹ ਸਾਡੇ ਭਾਈ ਸਾਹਿਬ ਬਈ ਆਪਣੀ ਆਈਡੀ ਕੀ ਆ ਇੰਸਟਾ ਤੇ ਇਸ ਟਾਈਮ ਮੇ ਕੋਈ ਆਈਡੀ ਮੈਂ ਬਣਾਤਾ ਨਹੀਂ ਨਹੀਂ ਬਣਾਤਾ ਨਾ ਇਹ ਭਾਈ ਸਾਹਿਬ ਸਾਨੂੰ ਮਿਲੇ ਇਹਨਾਂ ਦੇ ਘਰ ਵਾ ਅਲੱਗ-ਅਲੱਗ ਸਾਹਮਣੇ ਘਰ ਵਾ ਛੋਟੇ-ਛੋਟੇ ਟਿੱਬਿਆਂ ਤੇ ਘਰ ਬਣੇ ਹੋਏ ਆ ਅਲੱਗ-ਅਲੱਗ ਟਾਈਪ ਦੇ ਨਾ ਤੇ 7000 ਫਿਟ ਤੇ ਇਹ ਲੋਕ ਕਿਦਾਂ ਗੁਜ਼ਾਰਾ ਕਰਦੇ ਆ ਬਾਈ ਜੀ ਆਮਦਨ ਦਾ ਕੀ ਸਾਧਨ ਹੈ ਕਿਵੇਂ ਯਹਾਂ ਸੇ ਨੀਚਾ ਤੇ ਕੰਮ ਕਰਨੇ ਅੱਛਾ ਜੀ ਕਿਆ-ਕਿਆ ਕੰਮ ਕਰਤੇ ਹੋ ਜੈਸੇ ਕੋਈ ਮਿਲਤੀ ਇਹ ਡੈੜੀ ਮਜ਼ਦੂਰੀ ਵਗੈਰਾ ਕਰਤੇ ਸਭ ਠੀਕ ਹੈ ਤੇ ਜੇ ਕੌਣ ਸਾ گاਉ ਹੈ ਇਹ ਚੁਗਾਨੇ ਚੁਗਾਨ ਡਿਸਟ੍ਰਿਕਟ ਡਿਸਟ੍ਰਿਕਟ ਆਪਣਾ ਇੱਕ ਕਾਂਗੜਾ ਹੋ ਗਿਆ ਕਾਂਗੜਾ ਹੋ ਗਿਆ ਨਾ ਤੇ ਜੇ ਪਹਾੜੀਆਂ ਹੈ ਇਹ ਜੇ ਰਾਜੇ ਕੇ ਮਹਿਲ ਹੁੰਦੇ ਤੇ ਰਾਜੇ ਦੇ ਮਹਿਲ ਹੁੰਦੇ ਸੀ ਹਾਂ ਸਾਰੇ ਸਾਹਮਣੇ ਪਹਾੜੀਆਂ ਰਾਜੇ ਦੇ ਮਹਿਲ ਸੀਗੇ ਸਾਹਮਣੇ ਦਿਖਦਾ ਵੀ ਹੋਊਗਾ ਤੁਹਾਨੂੰ ਤੇ ਮੈਂ ਜੂਗਾ ਕਿ ਚਲੋ ਸਰ ਆਜੋ ਆਪਾਂ ਚੱਲਦੇ ਆਂ ਰਾਜੇ ਦੇ ਮਹਿਲ ਵੱਲ ਤੇ ਇੱਕ ਵਾਰ ਫਿਰ ਤੁਸੀਂ ਦੇਖ ਲਓ ਇਹ ਇਹ ਲਾਈਫ ਆ ਗੱਦੀ ਲੋਕਾਂ ਦੀ ਕਿਦਾਂ ਆਪਣਾ ਜੀਵਨ ਬਤੀਤ ਕਰਦੇ ਆ ਆ ਪੌੜੀਆਂ ਬਣਾਈਆਂ ਹੋਈਆਂ ਦੇਸੀ ਜਗਾੜ ਇਹਨਾਂ ਦੇ ਲੱਕੜ ਦੇ ਹਨਾ ਬਾਈ ਕਹਿੰਦੇ ਸਭ ਤੋਂ ਖੂਬਸੂਰਤ ਜਾਤੀ ਦੇ ਲੋਕ ਤੁਸੀਂ ਹੁੰਨੇ ਆ ਸੱਚ ਆ ਗੱਲ ਹੈ ਹਾਂਜੀ ਹਾਂਜੀ ਸਾਡੇ ਲੋਕ ਪੰਜਾਬ ਦੇ ਵਿੱਚ ਹਨਾ ਜਦੋਂ ਤੁਹਾਡੇ ਤੇ ਵਰਤ ਪੈਂਦੀ ਆ ਹਾਂਜੀ-ਹਾਂਜੀ ਚੰਬੇ ਦੇ ਲੋਕ ਆਪਣੇ ਬੱਕਰੇ ਤੇ ਭੇਡੂ ਲੈ ਕੇ ਜਾਂਦੇ ਆ ਉਧਰ ਤੇ ਮੈਂ ਉਹ ਵੀ ਵੀਡੀਓ ਬਣਾਈ ਸੀਗੀ ਤੇ ਬਹੁਤ ਚੰਗੇ ਆ ਲੋਕ ਇਹ ਕੀ ਬਾਤ ਹੈ ਤਲਾਬ ਦੇ ਦਰਸ਼ਨ ਕਰਾਉਨੇ ਆ ਇਹੜੇ ਤਲਾਬ ਆ ਇਹ ਇਹ ਕੱਚੇ ਘਰ ਸੀ ਵੀਰੇ ਇਹ ਕੱਚੇ ਘਰ ਅੱਛਾ ਜੀ ਇਹ ਰਸਤਾ ਕਿੱਦਾਂ ਜਾਂਦਾ ਫਿਰ ਇਹ ਯਹਾਂ ਸੇ ਘੁੰਮ ਕੇ ਪਿੱਛੇ ਪਹੁੰਚ ਜਾਏਗਾ ਅੱਛਾ ਤੇ ਅੰਦਰ ਅੰਦਰ ਵੀ ਜੈਸੇ ਵਿਸ਼ਟ ਬਣਾ ਹੋਇਆ ਯਹਾਂ ਤੇ ਅੱਛਾ ਜੀ ਵੈਸੇ ਹੀ ਹੈ ਨਾ ਇਹ ਪੁਰਾਣੇ ਘਰ ਆ ਤੁਹਾਡੇ ਹਾਂਜੀ ਕੀ ਬਾਤ ਹੈ ਇਹ ਪੀਡੂਆਂ ਵਾਸਤੇ ਹਾਂਜੀ ਇਹ ਅਸੀਂ ਸਟੋਰ ਮਨ ਲੱਖਾ ਸਟੋਰ ਬਣਾ ਹੋਇਆ ਹੈ ਤੇ ਪੀਡੂਆਂ ਵਾਸਤੇ ਪਰਲੇ ਪਾਸੇ ਹੈ ਨਾ ਇਧਰ ਇਸ ਕਿ ਸਾਈਡ ਜੈਸੇ ਆਪ ਰਹੇ ਹੋ ਵੈਸੇ ਪੀਡੂ ਨੂੰ ਰੱਖਦੇ ਆ ਨਾ ਹਾਂਜੀ ਹਾਂਜੀ ਕੀ ਬਾਤ ਹੈ ਲੋ ਦੋਸਤੋ ਚੱਲੇ ਆ ਇਹ ਰਾਜੀ ਦਾ ਮਹਿਲ ਆ ਇੱਥੇ 7000 ਫੁੱਟ ਦੀ ਉਚਾਈ ਤੇ ਖੜੇ ਆ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਜਰੂਰ ਕਰਿਆ ਕਰੋ ਕਿਉਂਕਿ ਇਹਨਾਂ ਰਸਤੇਆਂ ਤੇ ਜਾਣਾ ਬਹੁਤ ਔਖਾ ਆ ਗੱਡੀ ਵੀ ਇੱਕ ਦਾ ਥਾਂ ਤੇ ਆ ਕੇ ਜਵਾਬ ਦੇ ਦਿੰਦੀ ਆ ਹੁਣ ਤਾਂ ਕਹਿੰਦੇ ਪੁਰਾਣਾ ਹੋ ਗਿਆ ਕੀ ਬਾਤ ਐ ਜੀ ਹੈ ਨਾ ਜੀ ਅੱਛਾ ਮੱਛੀਆਂ ਵੀ ਵਿੱਚ ਇਹ ਡਾਲੀ ਵੀ ਲੱਗਦੀ ਠੀਕ ਹੈ

ਤੇ ਉਸ ਸਮੇਂ ਦਾ ਜਦੋਂ ਦੇਖੋ ਤੁਸੀਂ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ ਇਹ ਪੁਰਾਣੇ ਸਮੇਂ ਦੀਆਂ ਸਾਰੀਆਂ ਚਾਬਣੀਆਂ ਹੋਈਆਂ ਆ ਜਿਵੇਂ ਜਿ세 ਇਹ ਤਾਂ ਨਾ ਕੁੱਪਕੀ ਹਾਂਜੀ ਕੁੱਪਕੀ ਜਿਹੀ ਸ਼ੀਟ ਆ ਇਹ ਹਾਂਜੀ ਤੇ ਇਹ ਮਤਲਬ ਪਤਾ ਨਹੀਂ ਕੁੱਪਕੀ ਬਣੀ ਹੋਈ ਹੈ ਜਿ세 ਮਤਲਬ ਇਹ ਡਿਜ਼ਾਈਨਿੰਗ ਕੀਤੀ ਹੋਈ ਹੈ ਸਭ ਜੀ ਇਹ ਸਭ ਐਸੇ ਪਤਾ ਕਿੱਥੇ ਲੱਗਾਤਾ ਕਿ ਜੀ ਰਵੇ ਇਹ ਕਾਲੇ ਕਲਾਕੀ ਸੀ ਤਾਂ ਯਹਾਂ ਤੇ ਦੇਖ ਤਾਂ ਕਾ ਮਤਲਬ ਮਹਿਰ ਥਾ ਅੱਛਾ ਜੀ ਜੋ ਮਤਲਬ ਪੁਰਾਣੇ ਬੋਲਤੇ ਹੈ ਨਾ ਜੀ ਤਬ ਬੱਤ ਸੁਣਤੇ ਤਾਂ ਛੋਟੇ ਅਲੱਗ ਲਗਵਾਈਏ ਪੂਰਾ ਏਰੀਆ ਰਾਜੇ ਕਾ ਹੀ ਥਾ ਇਹ ਪੂਰਾ ਸਾਰਾ जब एक बार बहुत जबरदस्त भूचाल आया था हाँ। तब जो अच्छा थी। है पूरा सिस्टम मतलब इसके जो टुकड़े हैं कुछ नीचे पड़े होंगे कुछ इधर पड़े हैं कुछ उधर अच्छा महल ही खत्म हो गया खत्म हो, हो गया था बहुत जो भूचाल आया था उस टाइम अच्छा जी मतलब कई आज दुनिया मतलब खत्म भी होगी होगी ठीक है ਐਸੇ ਦਾ ਐਸੇ ਹੀ ਰਹੇਗਾ ਵੀ ਖੜਾ ਸਿਰਫ ਇੱਕ ਤਲਾਬ ਬਚਿਆ ਸੀਗਾ ਬਸ ਇਹ ਬਚਾ ਹੈ ਬਾਕੀ ਵੀ ਕਿਲੇ ਵਗੈਰਾ ਜੋ ਹੈ ਉਹ ਐਸੇ ਪਾੜ ਬਣ ਗਏ ਹਾਂ ਜਦ ਪੂਛਾ ਲਾਇਆ ਪੂਰੀ ਜਮੀਨ ਉਲਟਾ ਸਿੱਧਾ ਹੋ ਗਿਆ ਨਾ ਸਾਰਾ ਅੱਛਾ ਜੀ ਤਾਂ ਫਿਰ ਜੋ ਹੈ ਉਹ ਸਭ ਖਤਮ ਹੋ ਗਿਆ ਅੱਛਾ ਜਿਹੜਾ ਕਿਲਾ ਸੀ ਉਹ ਪਾਣੀ ਥੱਲੇ ਦੱਬ ਗਿਆ ਦੱਬ ਗਿਆ ਤੇ ਜਿਹੜੇ ਪਹਾੜ ਉੱਪਰ ਆ ਗਏ ਨਾ ਉੱਪਰ ਆ ਗਿਆ ਪਾੜ ਨੀਚੇ ਉੱਪਰ ਬਣ ਗਿਆ ਸਿਰਫ ਇੱਕ ਤਲਾਬ ਬਚਿਆ ਸੀਗਾ ਇੱਕ ਉਹ ਜਿਵੇਂ ਉਹ ਕਿਲਾ ਹੈ ਅੱਛਾ ਜੀ ਹਾਂ ਜੀ ਉਹ ਵੀ ਇਸੇ ਦਾ ਹਿੱਸਾ ਹੈ ਉਹ ਜੋ ਸਾਹਮਣੇ ਹੈ ਉਹ ਜੋ ਆਪੇ ਪੇੜ ਸੇ ਦਿਖਾਈ ਦੇ ਨਹੀਂ ਰਹੇ ਹਾਂ ਹਾਂਜੀ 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 ਉਹ ਵੀ ਇਸੇ ਦਾ ਇੱਕ ਇਹ ਹੈ अच्छा जी इसी का हिस्सा है वो ठीक है उधर क्या है अभी वहाँ पे बस कुछ नहीं है बस एक वो ऐसा किला ये बस खाली बस क, ए, कि, ए, कितनी दूर जाना पड़ता है यहाँ से जाना पड़ेगा इधर से जी लेकिन पहले जाना पड़ेगा यहाँ पे जो है थोड़ा रास्ता भी खराब है ख़राब है ना क्या बात है अच्छा तो भाई ये जो पानी है जी सारा साल गर्मी ऐसे चलता है ये पानी चलता रहता है ऐसे ही अच्छा जी अपने आप ही ਠੀਕ ਹੈ ਫਿਰ ਜੀ ਪਾਣੀ ਘਰ ਵਾਲੋ نیچے ਲੈ ਕੇ ਜਾਂਦੇ ਨੇ ਇਹ نیچے ਪਾਈਪ ਲਗਾ ਰੱਖੀ ਹੈ ਨਾ हां जी ਜੋ ਆਪਣਾ ਪਾਣੀ ਮਾਪੇ ਨਲਕਾ ਲਗਾ ਕੇ ਜੋ ਹੈ ਭਰ ਲੈਂਦੇ ਠੀਕ ਹੈ ਜੀ ਦੋਸਤੋ ਇਹ ਪਹਾੜਾਂ ਦੇ ਵਿੱਚ ਰਾਜੇ ਦਾ ਕਿਲਾ ਹੁੰਦਾ ਸੀ ਜਿਹੜਾ ਪੁਚਾਹ ਆਉਣ ਦੇ ਨਾਲ ਤਹਸ ਤਨਸ ਹੋ ਗਿਆ ਤੇ ਬਾਜੀ ਕਿੰਨੀ ਕਵਾਦੀ ਹੈ ਇਸ ਪਿੰਡ ਦੀ ਇਸਨੇ ਕੁਝ ਜ਼ਿਆਦਾ ਨਹੀਂ ਹੈ ਅੱਛਾ ਜੀ अभी जो राजे का परिवार था वो कभी तो आया है कुछ नहीं पता उसके बारे में पता क्या है उस टाइम तो हम पैदा भी नहीं हुए थे जो, जो हमारे से बड़े थे ना वो स्टोरी सुनाते हैं हमारे को ठीक हमारे है हमारे पता है हम पूछते थे क्या है क्या नहीं अच्छा जी तो ये कहते थे बहुत पहले... अभी जंगली जानवर है जहाँ पर जंगली जानवर भी होते हैं कितने हैं बहुत हो तो अभी हो निकलते हैं वो जो है अपना रात को निकलते हैं जैसे हिरन हो गया बारा सिंगा हो गया बाकी देसी पक्षी वगैरह हो गए और तेंदुआ बाघ वगैरह वो भी होते हैं भालू होता है अच्छा बालू है जहाँ पर बालू भी होते हैं खतरनाक बालू है कि तेंदुआ है दोनों अपनी अपनी जगह पे है दोनों जगह पर इधर कभी आते हैं जैसे आपका गाँव वगैरह है कभी कभी आते हैं जैसे मतलब ये भेड़ बकरी होती है उनको खा जाते हैं अच्छा ठीक है जी आपको गद्दी लोगों का तो काम ही भेड़ बकरी के सिर पर चलता है ना अब तो जो है काफी मतलब ये हो गया सिस्टम जैसे कुछ मतलब पढ़ लिख के बाहर चले गए ठीक है नौकरी कर रहे हैं कोई आर्मी में भर्ती हो गए हैं कुछ हो गया चला हुआ है ठीक है जी लेकिन हम लोगों को जो है ना नौकरी वगैरह बहुत कम मिलती है कम मिलती है ना कम कम देते हैं ठीक है गद्दी लोगों को नहीं इनको मिलती है जैसे जो होते हैं जैसे ठाकुर होते हैं उनको उनकी सुविधा कम है कम में आप ठाकुर हो अच्छा आप ठाकुर हो ये गद्दी नहीं हो आप ये गद्दी ये गद्दी आप जहाँ पर आए हुए हैं ना ऐसे आया था घूमने फिरने के इधर इदर इधर है ठीक है ठीक है भाई दोस्तों ये इधर इधर आप फसल हो जाती है फसल होती है लेकिन जानवर जो है रात को खा जाते हैं अच्छा जी जैसे प्याज भी हैं आलू भी हैं इसमें जो है लहसन लगा रखा है अच्छा लहसन है ये लसन पहाड़ी लहसन है पहाड़ी लहसन है ठीक है जी और ये सरसों उगा रखी है क्योंकि अभी जो है गेहूँ वगैरह उगाते थे ना लेकिन वो जानवर रात को खा जाते हैं सब ठीक है जी नहीं छोड़ते हैं नहीं छोड़ मक्का लगाते हैं वही जानवर खा जाते हैं सब ठीक है जी तो यहाँ पे फसल अब है बहुत कम होती है भाई जी कितना सोना महल भी होगा ना मतलब कंधा रह गई हैं सिर्फ एरिया ਬਾਕੀ ਸਾਰਾ ਕੁਝ ਤਹਿਸਨਸ ਹੋ ਗਿਆ ਭਾਈ ਜੀ ਉਹ ਨਹੀਂ ਕਹਿੰਦੇ ਇਹੀ ਬਚਾ ਚਲੋ ਦੋਸਤੋ ਅੱਗੇ ਚੱਲਦੇ ਆ ਤੇ ਬਹੁਤ ਚੀਜ਼ ਵਧੀਆ ਦੇਖੋ ਤਲਾਬ ਤੁਸੀਂ ਦੇਖ ਲਓ ਕਿੰਨੀ ਸੋਹਣੀਆਂ ਬਾਦੀਆਂ ਦੇ ਵਿੱਚ ਉਹ ਰਾਜਾ ਮਹਾਰਾਜਾ ਰਹਿਣਾ ਪਸੰਦ ਕਰਦੇ ਸੀਗੇ ਤੇ ਉਹਨਾਂ ਦਾ ਰਾਜ ਵੀ ਇਹ ਸੀਗਾ ਤੰਦਰੁਸਤੀ ਦਾ ਕਿ ਉਹ ਇੰਨੇ ਵਧੀਆ ਵੱਡੇ ਵੱਡੇ ਮਹਿਲਾਂ ਦੇ ਵਿੱਚ ਇਨ੍ਹਾਂ ਪਹਾੜਾਂ ਦੇ ਵਿੱਚ ਉਹ ਰਹਿੰਦੇ ਹੁੰਦੇ ਸੀਗੇ ਤੇ ਜੋ ਜੋ ਬੱਚੇ ਹੈ ਸਟੱਡੀ ਕਰਨੇ ਲਈ نیچے ਜਾਂਦੇ ਨੇ ਨੀਚੇ ਠੀਕ ਹੈ ਨਮਸਕਾਰ ਜੀ ਇਹ ਦੇਖੋ ਜੀ ਘਰ ਪੇਡੂਆਂ ਦੇ ਜਿੱਦਾਂ ਆਪ ਰਹਿੰਦੇ ਉਹਦੇ ਪੇਡੂਆਂ ਨੂੰ ਰੱਖਦੇ ਵਧੀਆ ਲਾਉਤਾ ਲੋ ਜੀ ਬਾਬਾ ਜੀ ਕੀ ਇਤਿਹਾਸ ਹੈ ਜੇ ਤਲਾਬ ਕਾ ਹੈ ਜਿਹਦੇ ਚ ਤਲਾਬ ਹੈ ਹਾਂ ਇਸਕਾ ਕੀ ਇਤਿਹਾਸ ਹੈ

ਜੋ ਜਦੋਂ ਨੀਚੇ ਮਤਲਬ ਸ਼ੁਰੂ ਤੋਂ ਹੈ ਨਾ ਉਹ 2 बाई ਜਦੋਂ ਦਾ ਚੱਕਾ ਇਸਨੇ ਅੱਛਾ ਜੀ ਹਾਂ ਸਾਰਾ ਕੁੱਪਕਾ ਬਣਾ ਹੈ ਅੱਛਾ ਜੀ ਪਹਿਲਾ ਜਿੱਥੇ ਪਰ ਮਹਿਲ ਉੱਤੇ ਤੇ ਰਾਜੋ ਕਾ ਹਾਂ ਜੀ ਮਹਿਲ ਉੱਤੇ ਉੱਪਰ ਹੈ ਨਾ ਤੇ ਜਹਾਂਸੀ ਕੀ ਰਾਣੀ ਕਾ ਹਾਂ ਬਣਾ ਹੋਇਆ ਹੈ ਬਣਾ ਹੋਇਆ ਤਲਾਬ ਹੈ ਨਾ ਠੀਕ ਹੈ ਜੀ ਹਾਂ ਚਾਂਸੀ ਦੀ ਰਾਣੀ ਦਾ ਨਾ ਇਹ ਜਿਤਨੀ ਵਿਪਾਰ ਜ਼ਮੀਨਾਂ ਹੈ ਨਾ ਹਾਂ ਜੀ ਇਹ ਰਿਜ਼ਵਾਰਡ ਇੱਕ ਟਾਈਮ ਵੀ ਇਹ ਉੱਪਰ ਵੀ ਹਾਂ ਯਹਾਂ ਵੀ ਉੱਪਰ ਮਹਿਲ ਸ ਰਾਣੀ ਰਾਜੇ ਕਾ ਅੱਛਾ ਜੀ हाँ। अंग्रेजों को टाइम पर अंग्रेजों के टाइम पर ठीक है भाई मारा को मारा को क्या पता चलना था वो रुपये जो मिला ना हाँ जी उस मक... कितना कितना डूंगा कितना है खाई कितनी है इसकी ये होगा कोई लाबा के कोई आठ नौ किलो आठ नौ फुट नीचे हाँ। पानी ऐसे चलता है पानी ऐसे चलता है अभी तो हाँ। भरा गया ना कचरे से हाँ जी हमने खाली किया था अच्छा जी मछली वगैरह हमने खुद डाली खुद डाली है ठीक है जी दोस्तों झांसी दी ਰਾਣੀ ਦਾ ਇਹ ਤਲਾਬ ਸੀ ਹੁਣ ਪਤਾ ਲੱਗਾ ਜਿਹੜੀ ਅਸਲੀ ਕਹਾਣੀ ਆ ਅਸਲੀ ਕਹਾਣੀ ਹੈ ਅਸਲੀ ਕਹਾਣੀ ਹੈ ਕਿ ਚਾਂਸੀ ਦੀ ਰਾਣੀ ਦਾ ਇਹ ਤਲਾਬ ਸੀਗਾ ਤੇ ਉਸ ਟਾਈਮ ਉਹਨੂੰ ਬਣਾਇਆ ਸੀ ਹਨਾ ਉਸਨੇ ਬਣਾਇਆ ਹੈ ਕੀ ਬਾਤ ਹੈ ਇਹ ਦੋਸਤੋ ਬਹੁਤ ਇੰਟਰਸਟਿੰਗ ਗੱਲ ਆ ਕਿ ਐਸੇ ਕੋਈ ਆਤਾ ਤਾਂ ਨਹੀਂ ਹੈ ਵੀਡੀਓ ਬਣਾਉਣੇ ਜਹਾਂ ਪਰ ਹਨਾ ਨਹੀਂ ਨਹੀਂ ਐਸੇ ਨਹੀਂ ਆਤਾ ਕੋਈ ਦੀ ਕੋਈ ਨਹੀਂ ਆਤਾ ਹੈ ਹਾਈਟ ਕਿੰਨੀ ਹਾਈਟ ਪਰ ਹੈ ਜੀ ਕੌਣ ਹੈ ਜੀ ਜੀ ਇਹ ਤੋਂ ਉਹ ਨੀਚੇ ਸੇ ਕਿਤਨੀ ਹਾਈਟ 'ਤੇ ਹਾਂ ਉਤਨਾ ਜਿਆਦਾ ਹਾਈਟ ਨਹੀਂ ਇਸki 7000 8000 ਫੀਟ ਹੋਗਾ ਨਾ ਇਤਨਾ ਹੋਗਾ ਨਾ ਤੇ ਉੱਪਰ ਰਾਜਦਾ ਮਹਿਲ ਹੁੰਦਾ ਸੀਗਾ ਤੇ ਦੋਸਤੋ ਚੈਨਲ ਨੂੰ ਬਰਤ ਬਰ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ ਇੱਕ ਨਵੀਂ ਅਪਡੇਟ ਤੁਹਾਨੂੰ ਦੇ ਰਹੇ ਆਂ ਚਾਂਸੀ ਦੀ ਰਾਣੀ ਦਾ ਤਲਾਬ ਜਿਹੜਾ ਤੁਹਾਨੂੰ ਦਿਖਾ ਗਏ ਆ ਇਹ ਚਾਂਸੀ ਦੀ ਰਾਣੀ ਦਾ ਤਲਾਬ ਸੀਗਾ